ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੁਝ ਕੁ ਇਨਸਾਨ ਇਦਾਂ ਦੇ ਹੁੰਦੇ ਨੇ ਜਿਹੜੀਆਂ ਆਪਣੀਆਂ ਗਲਤੀਆਂ ਦੇ ਪਰਦੇ ਪਾਉਣ ਦੇ ਲਈ ਪਰਮਾਤਮਾ ਨੂੰ ਇਨਵੋਲਵ ਕਰ ਲੈਂਦੇ ਨੇ। ਭਾਵ ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਉਹ ਕਹਿੰਦਾ ਤਾਂ ਸ਼ਾਇਦ ਪਰਮਾਤਮਾ ਨੂੰ ਇਹੀ ਮਨਜ਼ੂਰ ਹੋਣਾ। ਅੱਜ ਇੱਕ ਇਨਸਾਨ ਮੇਰੇ ਕੋਲ ਆ ਕੇ ਬਹਿ ਗਿਆ, ਕਹਿੰਦਾ, "ਬਾਬਾ ਜੀ, ਮੇਰੀ ਨਾ ਘਰ ਵਾਲੀ ਮੈਨੂੰ ਛੱਡ ਕੇ ਚਲੀ ਗਈ, ਮੇਰੇ ਬੱਚੇ ਛੱਡ ਕੇ ਚਲੇ ਗਏ।" ਮੈਂ ਕਿਹਾ, "ਕਿਉਂ?" ਕਹਿੰਦਾ, "ਮੇਰੀ ਉਹ ਗਲਤੀ ਸੀਗੀ, ਮੈਂ ਦਾਰੂ ਪੀਂਦਾ ਸੀਗਾ, ਸਮੇਂ ਸਿਰ ਘਰ ਨਹੀਂ ਤਾਂ ਆਉਂਦਾ, ਬਹੁਤ ਲੰਬਾ ਲੰਬਾ ਸਮਾਂ ਬਾਹਰ ਰਹਿੰਦਾ ਸੀਗਾ।" ਮੈਂ ਕਿਹਾ, "ਕਿੰਨਾ ਸਮਾਂ ਹੋ ਗਿਆ?" ਕਹਿੰਦਾ, "3 ਸਾਲ ਹੋ ਗਏ।" ਮੈਂ ਕਿਹਾ, "ਫਿਰ ਤੂੰ ਜਾ ਕੇ ਆਪਣੀ ਗਲਤੀਆਂ ਦੀ ਭੁੱਲ ਬਖਸ਼ਾ, ਮਾਫੀ ਮੰਗ।" ਕਹਿੰਦਾ, "ਬਾਬਾ ਜੀ, ਵੀ ਮੈਨੂੰ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ।" ਮੈਂ ਫਿੱਟ ਦੀ ਲਾਹਨਤ ਆ ਤੇਰੇ ਤੇ ਯਾਰ, ਤੂੰ 3 ਸਾਲ ਹੋ ਗਏ, ਮੈਂ ਤੂੰ ਕਦੇ ਲੱਭੇ ਹੀ ਨਹੀਂ ਉਹਨਾਂ ਨੂੰ, ਕਿ ਤੂੰ ਇੰਨਾ ਸਬਰ ਕਰੀ ਬੈਠਾ ਤੂੰ ਉਹਨਾਂ ਪਿੱਛੇ। ਕਹਿੰਦਾ, "ਵਾਹਿਗੁਰੂ ਨੂੰ ਇਹੀ ਮਨਜ਼ੂਰ ਹੋਣਾ, ਵਾਹਿਗੁਰੂ ਚਾਹੁੰਦਾ ਹੋਣਾ ਵੀ ਉਹ ਮੇਰੇ ਸਾਹਮਣੇ ਨਾ ਆਵੇ ਜਾਂ ਉਹ ਮੇਰੇ ਤੋਂ ਦੂਰ ਰਹਿਣ, ਜੋ ਵੀ ਹੈ।" ਮੈਂ ਵਾਹਿਗੁਰੂ ਇਹ ਨਹੀਂ ਚਾਹੁੰਦਾ। ਜਿਸ ਦੇ ਦਰ ਤੇ ਤੁਸੀਂ ਲਾਵਾਂ ਲਈਆਂ, ਫੇਰੇ ਲਏ, ਹਨਾ, ਜਿਸ ਦੇ ਘਰ ਮਹਾਰਾਜ ਨੇ ਜਿੱਥੇ ਤੁਹਾਡੀਆਂ, ਮਤਲਬ ਤੁਹਾਡੀਆਂ ਕੜੀਆਂ ਜੋੜੀਆਂ, ਹਨਾ, ਤਾਂ ਮਹਾਰਾਜ ਇੱਦਾਂ ਕਿੱਦਾਂ ਚਾਹੁਣਗੇ ਵੀ ਤੂੰ ਆਪਣੇ ਬੱਚਿਆਂ ਦੂਰ ਰਹੇ, ਹਨਾ? ਕੋਈ ਵੀ ਔਰਤ ਹੈ, ਕੋਈ ਵੀ ਮਰਦ ਹੈ, ਪਰਮਾਤਮਾ ਚਾਹੁੰਦਾ ਕਿ ਤੁਹਾਡਾ ਪਰਿਵਾਰ ਟੁੱਟੇ, ਤੁਹਾਡਾ ਪਰਿਵਾਰ ਦੇ ਵਿੱਚ ਕਲੇਸ਼ ਪਵੇ? ਤੁਸੀਂ ਕਿੱਦਾਂ ਦੀ ਮੱਤ ਜੋੜੀ ਬੈਠੇ ਹੋ? ਮਹਾਂ ਤੂੰ ਜਾ ਕੇ ਅੱਜੇ ਲੱਭ, ਤੂੰ ਅਰਦਾਸ ਕਰ ਮਹਾਰਾਜ ਅੱਗੇ। ਜੇ ਕੱਲ੍ਹ ਨੂੰ ਮੈਂ ਤੇਰੀਆਂ ਧੀਆਂ ਬੜੀਆਂ ਹੋ ਗਈਆਂ, ਕੱਲ੍ਹ ਨੂੰ ਤੇਰੀ ਘਰ ਵਾਲੀ ਨੇ ਕੰਮ ਕੁੰਮ ਕਰਕੇ, ਹਨਾ, ਲੋਕਾਂ ਦੇ ਘਰੇ ਝਾੜੂ ਪੋਚਾ ਕਰਕੇ ਜਾਂ ਕਿਸੇ ਵੀ ਤਰੀਕੇ ਨਾਲ ਆਪਣੀ ਧੀਆਂ ਨੂੰ ਪਾਲ ਪੋਸ ਕੇ ਵੱਡੇ ਕਰਕੇ, ਮਹਾਂ ਵੀ ਕੱਲ੍ਹ ਨੂੰ ਧੀਆਂ ਨੂੰ ਵਿਆਹ ਤਾ ਤੇ ਮਹਾਂ ਤੂੰ ਫੇਰ ਲੈਣ ਜਾਵੇਂ, ਤਾਂ ਫਿਰ ਉਹ ਮਾਂ ਫੇਰ ਤਾਂ ਨਹੀਂ ਆਉਂਦੀ ਹੈਗੀ ਉਹ। ਜਿਹਨੇ ਕਿਹਾ ਵੀ ਜਦੋਂ ਸਮਾਂ ਸੀਗਾ, ਜਦੋਂ ਅਸੀਂ ਕਿਸੇ ਇਹੋ ਜਿਹੇ ਵਕਤ ਚੋਂ ਲੰਘ ਰਹੇ ਸੀਗੇ, ਜਦੋਂ ਸਾਨੂੰ ਤੁਹਾਡੀ ਲੋੜ ਸੀ, ਉਦੋਂ ਤਾਂ ਤੁਸੀਂ ਆਏ ਨਹੀਂ, ਲੱਭ ਲੈਂਦੇ, ਅਸੀਂ ਕਿਹੜਾ ਧਰਤੀ 'ਚ ਬਹਿ ਗਏ ਸੀਗੇ। ਬਹੁਤ ਸਾਰੀ ਕੰਡੀਸ਼ਨਾਂ ਹੋ ਜਾਣੀਆਂ, ਉਸ ਭੈਣ ਨੇ ਬਹੁਤ ਸਾਰੀ ਕੰਡੀਸ਼ਨਾਂ ਲਾਉਣੀਆਂ, ਠੀਕ ਹੈ ਨਾ। ਮੈਂ ਹੁਣ ਰਾਈਟ ਸਮਾਂ, ਹੁਣ ਤੂੰ ਜਾ ਕੇ ਲੱਭ ਉਹਨਾਂ ਨੂੰ, ਠੀਕ ਹੈ ਨਾ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਏ। ਜੇ ਘਰ ਸੁੱਖ ਹੈ, ਤਾਂ ਹੀ ਤੇਰਾ ਬਾਹਰਲਾ ਸੁੱਖ ਹੈ। ਤੇ ਤੂੰ ਬਾਹਰ ਤੂੰ ਦੁਨਿਆਵੀ ਦੁਨੀਆ ਦੇ ਵਿੱਚ ਖੇਹਾਂ ਖਾਂਦਾ ਫਿਰਦਾ, ਤੂੰ ਹੱਸਦਾ ਫਿਰਦਾ, ਮੈਂ ਤੈਨੂੰ ਦੇਖਦਾ ਰਹਿਣਾ, ਮੈਂ ਤੈਨੂੰ ਜਮਾਂ ਹੀ ਟੈਨਸ਼ਨ ਨਹੀਂ ਹੈਗੀ। ਮੈਂ ਤੂੰ ਅੱਜ ਮੇਰੇ ਕੋਲ ਦੁੱਖ ਫਰੋਲਣ ਲੱਗ ਗਿਆ ਆਪਣਾ ਬਹਿ ਕੇ। ਕਹਿੰਦਾ, "ਨਹੀਂ ਬਾਬਾ ਜੀ, ਮੈਂ ਅੰਦਰੋਂ ਬਹੁਤ ਦੁਖੀ ਹਾਂ।" ਮੈਂ ਤੂੰ ਅੱਜੇ ਅੱਜੇ ਜਾ ਕੇ ਲੱਭ ਉਹਨਾਂ ਨੂੰ ਵੀ ਉਹ ਕਿੱਥੇ ਨੇ, ਠੀਕ ਹੈ। ਦੇਖੋ, ਇੰਨੀ ਕੁ ਗੱਲ ਪਿੱਛੇ ਉਹਦੀ ਸੋਚ ਸਹੀ ਹੋ ਗਈ। ਕਿੱਡਾ ਵੱਡਾ ਵਹਿਮ ਆਪਣੇ ਮਨ 'ਚ ਪਾਲੀ ਬੈਠਾ ਸੀਗਾ। ਸੋ ਤਾਂ ਕਰਕੇ ਅਗਰ ਤੁਹਾਡੇ 'ਚੋਂ ਵੀ ਕੋਈ ਇਹੋ ਜਿਹਾ ਇਨਸਾਨ ਹੈਗਾ, ਪਰਮਾਤਮਾ ਨੂੰ ਦੋਸ਼ ਨਾ ਦਿਓ। ਜੇ ਤੁਹਾਡੀਆਂ ਗਲਤੀਆਂ ਨੇ, ਪਰਦੇ ਨਾ ਪਾਓ, ਸਗੋਂ ਉਹਨੂੰ ਐਕਸੈਪਟ ਕਰਕੇ ਮਾਫੀ ਮੰਗੋ, ਤਾਂ ਰਿਸ਼ਤੇ ਬਚਦੇ ਨੇ, ਠੀਕ ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।